Sri Bhagauti ji sahaye। ਸਿੱਖ ਧਰਮ ਦੀ ardaas ਵਿੱਚ ਉਪਰੋਕਤ ਪੰਕਤੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਚੀ bhagauti ਕੀ ਵਾਰ ਦੀ ਪਹਿਲੀ ਪੌੜੀ ਵਿੱਚੋਂ ਹਨ। ਸਭ ਥਾਈਂ ਹੋਏ ਸਹਾਇ ਤੱਕ ਇਹ ਪਹਿਲੀ ਪੌੜੀ ਸਮਾਪਤ ਹੁੰਦੀ ਹੈ। ਇਹਨਾਂ ਪੰਕਤੀਆਂ ਤੋਂ ਬਾਅਦ ਪਹਿਲੇ ਨੌ ਗੁਰੂ ਸਾਹਿਬਾਨ ਦਾ ਅਭਿਨੰਦਨ ਕੀਤਾ ਗਿਆ ਹੈ। ardaas ਵਾਲੀ ਇਸ ਪੌੜੀ ਦੇ ਆਰੰਭ ਵਿੱਚ bhagauti ਸ਼ਬਦ ਤਿੰਨ ਵਾਰੀ ਆਇਆ ਹੈ। ਆਮ ਸੰਗਤਾਂ ਵਿੱਚ ਇਹ ਭੁਲੇਖਾ ਪੈਂਦਾ ਹੈ ਕਿ ਸਿੱਖ ardaas ਦੇ ਇਸ ਸ਼ਬਦ ਦਾ ਅਰਥ ਕਾਲਕਾ ਜਾਂ durga ਦੇਵੀ ਹਨ, ਪਰੰਤੂ ਇਹ ਸ਼ਬਦ ਅਕਾਲ ਪੁਰਖ ਦੀ ਉਸ ਮਹਾਸ਼ਕਤੀ ਦਾ ਲਖਾਇਕ ਹੈ ਜਿਸ ਰਾਹੀਂ ਸਾਰੀ ਸ੍ਰਿਸ਼ਟੀ ਹੋਂਦ ਵਿੱਚ ਆਈ ਹੈ। ਸਿੱਖ ਧਰਮ ਦੇ ਸੰਸਥਾਪਕ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਦ੍ਰਿੜਤਾ ਨਾਲ ਇੱਕ ਈਸ਼ਵਰਵਾਦ ਦੇ ਸਿਧਾਂਤ ਦੀ ਸਥਾਪਨਾ ਕੀਤੀ ਹੈ। ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਵਿੱਚ ਉਸੇ ਨੂੰ ਹੀ ik onkar, ਨਿਰਭਉ ਅਤੇ ਨਿਰਵੈਰ ਕਿਹਾ ਹੈ, ਅਕਾਲ ਮੂਰਤ ਅਤੇ ਅਜੂਨੀ ਦਰਸਾਇਆ ਹੈ। ਬਾਕੀ ਦੇ ਨੌ ਗੁਰੂ ਸਾਹਿਬਾਨ ਦੀ ਜੋਤ ਅਤੇ ਜੁਗਤ ਨੇ ਇਸੇ ਸਿਧਾਂਤ ਦੀ ਪਰੰਪਰਾ ਨੂੰ ਅੱਗੇ ਤੋਰਿਆ ਅਤੇ ਸਿੱਖਾਂ ਨੂੰ ਦ੍ਰਿੜ ਕਰਵਾਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਉਸੇ bhagauti ਨੂੰ ਨਿਰਭਉ ਅਤੇ ਨਿਰਵੈਰ ਅਕਾਲ ਪੁਰਖ ਦੀ ਸ਼ਕਤੀ ਦੀ ਪ੍ਰਤੀਕ ਮੰਨ ਕੇ ਇਸ ਵਾਰ ਵਿੱਚ ਉਸ ਦਾ ਮੰਗਲਾਚਰਨ ਕੀਤਾ ਹੈ। ਸੋ ਧੰਨ ਗੁਰੂ ਗੋਬਿੰਦ ਸਿੰਘ ਜੀ sri Bhagauti ji sahaye ਰਾਹੀਂ ਅਕਾਲ ਪੁਰਖੀ ਸ਼ਕਤੀ ਤੋਂ ਅਸੀਸ ਦੀ ਯਾਚਨਾ ਕਰਦੇ ਹਨ, ਉਸ ਦਾ ਸਿਮਰਨ ਵੀ ਕਰਦੇ ਹਨ।